ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਅਮੀਰਕੇ, ਬਿਲਕੁਲ ਨੇੜੇ ਦੋਸਤੋ ਅਮਰਕੋਟ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਹਾਂ ਦੋਸਤੋ ਵੀਰ ਬੂਟੇ ਸਿੰਘ ਦੇ ਕੋਲ। ਵੀਰ ਬੂਟੇ ਦਾ ਕੰਮ ਜੇਕਰ ਦੋਸਤੋ ਗੱਲਬਾਤ ਕਰੀਏ ਤਾਂ ਇੱਕ ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਆ, ਤੁਹਾਨੂੰ ਇਸ ਘਰੋਂ ਵੇਖਣ ਦੇ ਵਿੱਚ ਮਿਲਦੇ ਰਹਿੰਦੇ ਆ। ਅੱਜ ਇਸ ਵੀਡੀਓ ਦੇ ਵਿੱਚ ਤਿੰਨ ਵਹਿੜਾਂ ਤੁਹਾਨੂੰ ਵੇਖਣ ਦੇ ਵਿੱਚ ਮਿਲਣਗੀਆਂ, ਇੱਕ ਤੁਹਾਨੂੰ ਜਿਹੜੇ ਦੋਸਤੋ ਲਾਸਟ ਦੇ ਵਿੱਚ ਇੱਕ ਮੱਝ ਦਿਖਾਵਾਂਗੇ, ਹੈਵੀ ਬਾਡੀ weight ਦੀ, ਪੂਰੇ ਭਾਰੇ ਸਰੀਰਕ ਵਜਨ ਵੱਟੇ ਵਾਲੀ ਤੁਹਾਨੂੰ ਮੱਝ ਦਿਖਾਵਾਂਗੇ। ਰੇਟ ਭਾਅ ਪੜਤਾ ਦੋਸਤੋ ਕੀ ਹੈਗਾ, ਉਹ ਪੂਰੀ ਗੱਲਬਾਤ ਜਿਹੜੀ ਆਪਾਂ ਇਸ ਵੀਡੀਓ ਦੇ ਵਿੱਚ ਕਰ ਲਾਂਗੇ। ਅੱਜ ਦੋਸਤੋ ਆਪਾਂ ਪੰਦਰਾਂ ਮਈ ਨੂੰ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਕੋਈ ਜਿਹੜਾ ਦੋਸਤੋ ਗਿਆਰਾਂ ਵੱਜ ਕੇ ਚਾਲੀ ਮਿੰਟ ਦਾ ਸਮਾਂ ਜਿਹੜਾ ਹੁਣ ਹੈਗਾ। ਆਓ ਗੱਲਬਾਤ ਕਰਦੇ ਹਾਂ ਵੀਰ ਬੂਟੇ ਦੇ ਨਾਲ, ਪੁੱਛਦੇ ਹਾਂ ਅੱਜ ਇਹਨਾਂ ਪਸ਼ੂਆਂ ਦੀ ਕੀ ਡਿਟੇਲ ਹੈਗੀ ਆ। ਤੇ ਹਰ ਵਾਰ ਜਿਹੜੀ ਦੋਸਤੋ ਇੱਕ ਰਿਕੁਐਸਟ ਫਸਟਲੀ ਇਹ ਹੁੰਦੀ ਆ ਵੀ ਜਿਹੜਾ ਪਸ਼ੂ ਆਪਾਂ ਦਿਖਾਵਾਂਗੇ ਤੁਹਾਨੂੰ ਉਹਦੀ ਨਰਕ ਪਰਖਾ ਤਸੱਲੀ ਆ, ਇੱਕ ਟਾਈਮ ਦੋ ਟਾਈਮ ਚਵਾਈ ਆ, ਜ਼ਰੂਰ ਘਰ ਵਿਜ਼ਿਟ ਕਰਕੇ ਕਰ ਲਿਓ। ਠੀਕ ਆ ਜੀ, ਆਓ ਕਰਦੇ ਹਾਂ ਗੱਲਬਾਤ।
Rajsandhu farm.
ਹਾਂਜੀ, ਸਭ ਤੋਂ ਪਹਿਲਾਂ ਵੀਰ ਬੂਟੇ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਤਿ ਸ੍ਰੀ ਅਕਾਲ।
ਹੋਰ ਕਾਇਮ ਆ ਜੀ?
ਵਧੀਆ ਵਧੀਆ।
ਠੀਕ ਆ। ਤੇ
ਤੁਹਾਨੂੰ ਡੀਕ ਡੀਕ ਅੱਧੇ ਹੋ ਗਏ, ਉਸ ਤਰ੍ਹਾਂ ਕਾਇਮ ਹੀ ਆ।
ਅੱਛਾ ਜੀ,
ਮਹਾ ਪਨੀਰੀ ਪਨੂਰੀ ਬੀਜ ਕੇ ਵਿਹਲੇ ਹੋਏ ਆ ਆਪਾਂ ਤਾਂ।
ਅੱਛਾ ਅੱਛਾ ਜੀ, ਚਲੋ ਆ ਬੀਜੀ ਗਏ ਪਨੀਰੀ, ਬਿਲਕੁਲ ਜੀ ਬਿਲਕੁਲ।
ਹਾਂ, ਬੀਜੀ ਕੀ ਗੱਲ ਫਿਰ? ਚਲੋ ਭਰਾ, ਮੈਂ ਤਾਂ ਮੰਗ ਪਾ ਦਿੰਦੇ ਆ।
ਉਹ ਸਹੀ ਹੈ। ਫਿਰ ਮੈਂ ਤੁਹਾਨੂੰ ਦੱਸਦਾ, ਮੈਂ ਟਾਈਮ ਜਿਹਾ ਲੱਗਣਾ ਨਹੀਂ, ਪਤਾ ਨਹੀਂਗਾ, ਥੋੜ੍ਹਾ ਜਿਹਾ ਅੱਗਾ ਪਿੱਛਾ ਬਹੁਤ ਹੋ ਗਿਆ ਜੀ, ਅੱਗਾ ਪਿੱਛਾ ਜ਼ਿਆਦਾ ਹੋ ਗਿਆ ਜੀ।
ਹਾਂਜੀ ਹਾਂਜੀ, ਪਰ ਕੰਮ ਧੰਦੇ ਸਾਰਿਆਂ ਨੂੰ ਇੱਕੋ ਜਿਹੇ ਹੁੰਦੇ ਆ। ਹਾਂ, ਸਾਡੇ ਕਰਨਾ ਪੈਂਦਾ ਹੁਣ ਵੀ ਬਿਜਾਈ ਦਾ ਕੰਮ ਚੱਲਣ ਡਿਆ, ਉਹ ਕਰਨਾ ਪੈਣਾ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ। ਤੇ ਅੱਜ ਭਰਾ ਪਸ਼ੂ ਕਿੰਨੇ ਵਿਕਾਊ ਆ?
ਅੱਜ ਆਪਣੇ ਕੋਲ ਤਿੰਨ ਗਾਵਾਂ, ਇੱਕ ਮੱਝ ਆ ਜੀ।
ਅੱਛਾ ਜੀ, ਇੱਕ ਮੱਝ ਵਿਖਾਵਾਂਗੇ, ਤਿੰਨ ਵਹਿੜਾਂ ਨੇ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਸੂਈਆਂ ਨੇ, ਇੱਕ ਬਿਲਕੁਲ ਜਿਹੜੀ ਆ ਠੀਕ ਆ ਲਾਲ ਵਹਿੜ ਬਿਲਕੁਲ ਟੁੱਕੀ ਆ।
ਹਾਂਜੀ ਹਾਂਜੀ ਹਾਂਜੀ, ਦੋ ਸੂਈਆਂ। ਹਾਂ, ਉਹ ਤਿਆਰ ਆ। ਹਾਂ, ਦੋ ਚਾਰ ਦਿਨ ਦਊ।
ਠੀਕ ਆ ਜੀ। ਤੇ ਆਜੋ ਵੀਰ ਬੂਟੇ, ਪਹਿਲਾਂ ਇੱਥੋਂ ਲਾਲ ਆਪਾਂ ਡੱਬੀ ਚਿੱਟੀ ਤੋਂ ਸਟਾਰਟ ਕਰ ਲਈਏ ਵੀ ਕੀ ਡਿਟੇਲ ਇਹਦੀ, ਸੂਆ ਕਿੰਨਵਾਂ ਸੂਈ ਹੈ ਜੀ?
ਹਾਂਜੀ ਹਾਂਜੀ। ਕੀ ਚੱਕਰ ਆ? ਇਹ ਸੂਈ ਨੂੰ ਸੰਧੂ ਸਾਹਿਬ ਹੋ ਗਏ ਛੇ ਦਿਨ ਆ।
ਛੇ ਕੁ ਦਿਨ ਹੋ ਗਿਆ ਸਮਾਂ।
ਛੇ ਦਿਨ ਹੋ ਗਏ ਆ।
ਅੱਛਾ,
ਉਹਨੇ ਦੇ ਬੋਲਾ ਹੋਊ ਗਿਆਰਾਂ ਬਾਰਾਂ ਲੀਟਰ।
ਹੂੰ, ਗਿਆਰਾਂ ਬਾਰਾਂ ਲੀਟਰ ਬੋਲਾ।
ਹਾਂਜੀ ਹਾਂ, ਗਿਆਰਾਂ ਬਾਰਾਂ ਲੀਟਰ। ਚੋਣ ਚਾਣ ਬੜੀ ਚੰਗੀ ਚੁੰਗੀ ਆ।
ਤੇ ਬ ਅੱਛਾ, ਬੱਚਾ ਥੱਲੇ ਕੀ ਇਹਦੇ ਜੀ?
ਆ ਬੱਚਾ ਬੱਚਾ ਆਇਆ ਇਹ, ਆ ਜਿਹੜਾ ਬੈਠਾ, ਆ ਜਾ ਬੈਠਾ, ਤਾਜ਼ਾ ਬੱਚਾ ਵੇਖ ਲਓ।
ਬੱਚਾ ਜਿਹੜਾ ਬੈਠਾ ਆਹ ਬੱਚਾ, ਆਹ ਬੱਚਾ ਜਿਹੜਾ ਦੋਸਤੋ ਇਹਦੇ ਮਗਰ ਜਿਹੜਾ ਬੱਚਾ ਹੈ, ਤੇ ਬਿਲਕੁਲ ਤਾਜ਼ੀ ਇਹ ਵੈੜ ਸੂਈ ਆ, ਛੇ ਦਿਨ ਦਾ ਸਮਾਂ ਹੋਇਆ। ਤੇ ਸੂਆ ਦੂਜਾ ਦੱਸਿਆ ਜੀ?
ਦੂਜਾ ਦੂਜਾ ਜੀ।
ਦੂਜਾ ਸੂਆ, ਠੀਕ ਆ।
ਹਾਂ, ਇਹ ਵਹਿੜੀ ਆ।
ਤੇ ਹੁਣ ਮਤਲਬ ਕਿ ਅੱਜ ਕਿੰਨਾ ਕੁ ਦੁੱਧ ਤੇ ਆ ਗਈ ਹੈ ਫਿਰ, ਕਿੰਨਾ ਕੁ ਜੀ?
ਹੁਣ ਇੱਥੇ ਹੋਊਗਾ ਗਿਆਰਾਂ ਬਾਰਾਂ ਦੇ ਵਿੱਚ ਹੋਊ, ਦਸ ਨੂੰ ਉੱਤੇ ਹੀ ਹੋਊਗਾ।
ਠੀਕ ਆ ਜੀ, ਦਸ ਤੋਂ ਉੱਪਰ ਆ, ਗਿਆਰਾਂ ਬਾਰਾਂ ਦੇ ਦਰਮਿਆਨ ਜਿਹੜਾ ਦੋਸਤੋ, ਠੀਕ ਆ।
ਹਾਂਜੀ, ਅੱਜ ਦੀ ਚਲੋ ਐਡੇ ਉੱਡੇ ਸੰਧੂ ਸਾਹਿਬ ਦੂਜੇ ਸੂਏ ਆ, ਦੁੱਧ ਤਾਂ ਇੱਥੇ ਕੱਢੂਗੀ ਪੰਦਰਾਂ ਗਈ ਏ।
ਹੂੰ
ਐਵੇਂ ਆਪਾਂ ਆਖੀਏ ਅਠਾਰਾਂ ਕੱਢੂ, ਉੱਨੀ ਕੱਢੂ, ਬਾਕੀ ਅਸੀਂ ਐਚ ਐਫ ਦੀ ਨਸਲ ਜਿਹੜੀ ਆ ਕੱਢ ਵੀ ਦਿੰਦੀਆਂ, ਪਤਾ ਨਹੀਂ ਲੱਗਦਾ ਇਹਨਾਂ ਦਾ ਕੋਈ।
ਹੂੰ ਹੂੰ ਹੂੰ
ਗਾਵਾਂ ਦੁੱਧ ਦਾ ਕੋਈ ਅੰਤ ਵੀ ਨਹੀਂ ਹੈਗਾ ਤੇ ਕਈ ਦਿੰਦੀਆਂ ਹੁਣ ਇਹ ਵੀ ਆਪਾਂ ਆ ਸਕਦੇ ਹਾਂ।
ਬਿਲਕੁਲ ਬਿਲਕੁਲ। ਬਾਕੀ ਚੌਦਾਂ ਪੰਦਰਾਂ ਜੇ ਇਹਨਾਂ ਚਵਾ ਦੇ, ਬਹੁਤ ਦੁੱਧ ਆ ਜੀ ਇਹਨੂੰ, ਬਹੁਤ ਵਧੀਆ ਹੈ।
ਹਾਂਜੀ, ਪੰਦਰਾਂ ਨੂੰ ਕੀ ਜਾਂਦਾ ਦੁੱਧ, ਪੰਦਰਾਂ ਨੂੰ ਕਹਿੰਦਾ ਨਸਲ ਆ, ਨਸਲ ਜਿ ਆ।
ਬਿਲਕੁਲ। ਤੇ ਦਿਖਾਈਏ ਭਰਾਵਾਂ ਨੂੰ ਖੋਲ ਕੇ ਜੀ।
ਹਾਂਜੀ, ਖੋਲ ਟੈਂਗ,
ਤੇ ਅੱਛਾ, ਇਹ ਟੈਂਕ ਆ ਵੀਰ?
ਇਹ ਟੈਂਗ ਹੈ।
ਅੱਛਾ, ਟੈਂਕ ਵੀਰ ਖੋਲਣ ਲੱਗਾ ਇਹ ਐਚ ਐਫ ਵੈੜ ਆ, ਦਿਖਾ ਦਈਏ ਇੱਧਰ ਤੋਰ ਤੋਂ ਜੀ। ਸੋ ਆਹ ਫੇਸ ਕੁਆਲਿਟੀ ਦੇਖੋ ਜੀ, ਠੀਕ ਆ।
ਚਵਾਈ ਚੁਈ ਵਰਦੀ ਪੂਰੀ ਜੀ।
ਨਾ ਪੂਰੀ ਤੇ ਧਾਰਾਂ ਸਿੱਧੀਆਂ ਵੇਰ ਕੇ।
ਅੱਛਾ ਜੀ, ਆਹ ਲਓ,
ਸੰਧੂ ਸਾਹਿਬ ਬਰੀਕੀਆਂ ਨਾ ਵੈੜ ਚ
ਬੜੀਆਂ ਬੜੀਆਂ ਜੀ।
ਬਿੰਦੇ ਨੂੰ ਪੂਰੀ ਸ਼ਕੀਨ ਆ।
ਹਾਂ
ਡੱਕ ਲਾ ਡੱਕ ਲਾ।
ਲਓ ਜੀ, ਬਾਈਆਂ ਦਾ ਵੀ ਬਰੀਕੀ ਬਹੁਤ ਜ਼ਿਆਦੀ ਆ, ਸ਼ੌਕੀਨੀ ਵੀ ਬਿਲਕੁਲ ਸ਼ੌਕੀਨ ਬੰਦਿਆਂ 'ਚ ਹੀ ਆ ਇਹਦੇ 'ਚ। ਆਹ ਕਰੋ ਚੈੱਕ ਮਾੜੀ ਜਰਾ ਕੁ, ਠੀਕ ਆ। ਹਵਾਨਾ ਹੂਨਾ ਜਿਹੜਾ ਦੋਸਤੋ ਬਿਲਕੁਲ ਪੱਧਰ ਇੱਕੋ ਜਿਹਾ ਲੇਵਾ।
ਸੀਲ ਸੂ ਬੜੀ ਸੰਧੂ ਸਾਹਿਬ, ਕੋਈ ਵੰਗਾ ਵੰਗੇ ਲੋੜ ਨਹੀਂ, ਉਸ ਨਾਲ ਝੋਲੀ ਦੀ ਆ, ਕੋਈ ਕਾਰ ਵੰਗੇ ਵੰਗੇ ਦਾ ਨਹੀਂਗਾ।
ਹੂੰ
ਆ ਵੇਖੋ ਨਾ, ਇਤਨਾ ਮਰਜੀ ਝੋਈ ਆ ਉਹਲੀਆਂ ਧਾਰਾਂ, ਕੋਈ ਕੰਮ ਨਹੀਂ।
ਹੂੰ
ਇਹ ਤੁਹਾਨੂੰ ਬਾਅਦ ਅੱਛਾ ਬੰਦਾ ਥੋੜੀ ਠੰਡੀ ਹੁੰਦੀ ਜ਼ਿਆਦਾ ਤੌਰ ਤੇ।
ਬਿਲਕੁਲ।
ਹਾਂਜੀ,
ਤੇ ਲੈਣ ਦੇਣ ਵੀਰ ਕਿੰਨਾ ਕਿਹੜਾ?
ਲੈਣ ਦੇਣ ਸੰਧੂ ਸਾਹਿਬ ਬਤਾਲੀ ਹਜ਼ਾਰ ਰੁਪਇਆ।
ਬਤਾਲੀ।
ਹਾਂ, ਬਤਾਲੀ ਹਜ਼ਾਰ ਵਿੱਚ ਵਿੱਚ ਨਾ ਬਸ ਦੋ ਚਾਰ ਸੌ ਛੋੜ ਹੀ ਆ।
ਹੂੰ
ਹਾਂ, ਕੋਈ ਗੁੰਜਾਇਸ਼ ਨਹੀਂ ਆਪਾਂ ਜ਼ਿਆਦਾ ਰੱਖੀ।
ਠੀਕ ਹੈ ਜੀ।
ਹਾਂਜੀ,
ਬਤਾਲੀ ਹਜ਼ਾਰ ਦੇ ਵਿੱਚੋਂ ਭਰਾਵੋ ਥੋੜ੍ਹਾ ਬਹੁਤਾ ਮਾਣ ਤਾਣਾ, ਜਿੰਨੀ ਵੀ ਥੋੜ੍ਹੀ ਬਹੁਤੀ ਗੁੰਜਾਇਸ਼ ਆ, ਠੀਕ ਹੈ।
ਮਾਨਤਾ ਨਹੀਂ ਆ, ਬਸ ਛੋੜ ਝਾੜੀ ਆ।
ਤੇ ਬਿਲਕੁਲ ਨਹੀਂ, ਵੈੜ ਵੀ ਚੰਗੀ ਆ, ਤਾਜ਼ੀ ਸੂਈ ਆ, ਬਤਾਲੀ ਹਜ਼ਾਰ।
ਰੇਟ ਦਾ ਆਪਾਂ ਜਾਈ ਰੱਖਿਆ। ਹਾਂ, ਜੇ ਮੁੱਲ ਕਰਨ ਨੂੰ ਪੰਤਾਲੀ ਵੀ ਕਰ ਸਕਦੇ, ਐਵੇਂ ਆਂਦੇ ਦੋ ਹਜ਼ਾਰ ਰੁਪਇਆ ਛੋੜ ਆ, ਪੰਤਾਲੀ ਦਾ ਕੋਈ ਫਾਇਦਾ ਨਹੀਂਗਾ।
ਹੂੰ
ਜੇ ਆਪਾਂ ਮੁੱਲ ਕਈ ਆਖਣਗੇ ਸੱਠ ਆ, ਵਿੱਚੋਂ ਪੰਜ ਛੋੜ ਦਾ ਕੀ ਫਾਇਦਾ, ਮੁੱਲ ਹੀ ਘੱਟ ਕਰ ਲਈਏ।
ਬਿਲਕੁਲ।
ਹਾਂਜੀ, ਪਚਵੰਜਾ ਕਰਕੇ ਪੰਤਾਲੀ।
ਜੇ ਪਚਵੰਜਾ ਕਰਕੇ ਬਿਆਲੀ ਦੀ ਦੇਤੀ ਫਿਰ ਕੀ ਫਾਇਦਾ?
ਹਾਂ, ਇਹ ਇਹ ਵੀ ਗੱਲ ਠੀਕ ਆ।
ਹੋ ਸਕਦਾ ਵੀ ਕਿਸੇ ਵੀਰ ਨੇ ਬਿਆਲੀ ਤਰਤਾਲੀ ਬਿਆਲੀ ਲਾਉਣਾ ਹੋਵੇ, ਉਹਨੇ ਫਿਰ ਫੋਨ ਵੀ ਨਹੀਂ ਕਰਨਾ ਉਹਨੂੰ।
ਹਾਂ ਹਾਂ, ਆਪਾਂ ਨੇ ਰੇਟ ਤੈਨੂੰ ਉਹਨਾਂ ਕੁ ਰੱਖਿਆ।
ਹਾਂ ਬਿਲਕੁਲ ਬਿਲਕੁਲ, ਹਾਂ
ਉਸ ਤਰ੍ਹਾਂ ਇਹ ਪੰਤਾਲੀ ਆਂਦੇ, ਪੰਤਾਲੀ ਕਰਕੇ ਆਂਦੇ ਵਿੱਚੋਂ ਤਿੰਨ ਹਜ਼ਾਰ ਛੋੜ ਦੇ, ਆਹ ਬਤਾਲੀ ਦੇਣੀ ਆ।
ਬਿਲਕੁਲ ਜੀ ਬਿਲਕੁਲ।
ਆ ਲੈ ਟਾਈਮ ਲੋ ਜਾ ਜੀ।
ਲਿਓ ਆ। ਸੋ ਦੋਸਤੋ ਦੂਜੇ ਨੰਬਰ ਤੇ ਜਿਹੜੀ ਇਹ ਤੁਹਾਨੂੰ ਇੱਕ ਵੈੜ ਦਿਖਾਉਣੀ ਆਪਾਂ, ਇਹ ਵੀ ਤਾਜ਼ੀ ਸੂਈ ਸਵਾਈ ਆ ਤੇ ਚੰਗੇ ਮਿਲਕ ਵਾਲੀ ਜਾਪਦੀ ਆ। ਬਾਕੀ ਪੂਰੀ ਗੱਲਬਾਤ ਕਰਾਂਗੇ, ਉਸ ਤੋਂ ਪਹਿਲਾਂ ਤੁਸੀਂ ਆਹ ਬਾਡੀ ਸਟਰਕਚਰ, ਆ ਪੂਰੀ ਹਵਾਨੇ ਦਾ ਜਿਹੜਾ ਬਣਤਰ ਦੋਸਤੋ ਆਹ ਕਰ ਸਕਦੇ ਹੋ ਚੈੱਕ ਬੈਕ ਸਾਈਡ ਤੋਂ। ਤੇ ਇਹ ਵੀ ਤਾਜ਼ੀ ਸੂਈ ਆ ਬਿਲਕੁਲ, ਦੋਨੋਂ ਵੈੜਾਂ ਤਾਜ਼ੀਆਂ ਨੇ, ਬੱਚੇ ਨਾਲ ਹੋਣਗੇ।
ਇਹਨੂੰ ਸੰਧੂ ਸਾਹਿਬ ਚੌਥਾ ਦਿਨ ਜੀ, ਵੱਛੀ ਇਹਦੇ ਮਗਰ
ਬਾਕੀ ਇਹਦੇ ਮਗਰ ਬੱਚਾ ਵੱਛੀ ਆ ਗਈ ਨਾ।
ਵੱਛੀ ਆ ਗਈ। ਬਾਕੀ ਠੰਡੀ ਠੰਡੀ ਆ, ਐਚ ਐਫ ਨਸਲ ਵੀ ਬੜੀ ਬਹੁਤ ਜ਼ਿਆਦਾ, ਕੋਈ ਜੂੜ ਜਾੜ ਦੀ ਲੋੜ ਨਹੀਂ ਇਹਨੂੰ ਵੀ, ਜਿਸ ਤਰ੍ਹਾਂ ਮਰਜ਼ੀ ਚੋ।
ਹੂੰ ਆ ਕਰੋ ਚੈੱਕ ਜੀ।
ਹਾਂਜੀ,
ਤੇ ਆਹ ਬੱਚਾ ਤੁਹਾਨੂੰ ਇੱਕ ਵਾਰੀ ਦਿਖਾ ਦਿੰਦੇ ਆ। ਆ ਵੇਖੋ,
ਆ ਵੱਛੀ ਹੈ ਗਿੱਲੇ ਨਾੜੂ ਦਾ।
ਬਿਲਕੁਲ ਠੀਕ ਆ। ਤੇ ਇਹ ਦਿਨ ਕਿੰਨੇ ਦੱਸਿਆ ਜੀ?
ਇਹ ਚਾਰ ਦਿਨ ਹੋ ਗਏ ਸੂਈ ਨੂੰ।
ਚਾਰ ਦਿਨ।
ਹਾਂ, ਬੌਲੇ ਬੌਲੇ ਦੇ ਕੇ ਇੱਥੇ ਹੋਊਗਾ ਬੌਲਾ ਜਿਹੜਾ ਬਿਲਕੁਲ ਸਹੀ ਆ ਚੌਦਾਂ ਲੀਟਰ ਦੇ, ਤੇਰਾਂ ਚੌਦਾਂ ਦੇ ਵਿੱਚ।
ਹੁਣ ਬੌਲੀ ਤੇ ਹੋਏਗੀ ਫਿਰ ਕਿੰਨਾ ਕੁ? ਹੂੰ ਤੇਰਾਂ ਚੌਦਾਂ, ਠੀਕ ਆ।
ਹਾਂਜੀ, ਹਾਂ, ਤੇਰਾਂ ਚੌਦਾਂ
ਮਿਲਕ ਕਿੰਨਾ ਚਵਾ ਦੂ? ਹੋ ਜੂਗਾ ਵੀਹ ਲੀਟਰ ਤੋਂ ਬਾਹਰ?
ਇਹਨਾਂ ਦਾ ਕੱਢੂਗੀ ਜਾਤ ਪਾ ਦਿਆ ਜਾਤ ਨਾਲ ਜਦੋਂ ਦੋ ਦਿਨ ਦਿਨਾਂ ਦਾ ਭਾਂਡਾ ਭੁੰਡਾ ਚੰਗਾ ਆਗਾ।
ਹੂੰ ਤੋਰ ਗਏ ਤੋਰ।
ਇਹ ਤਾਂ ਜੋ ਨੰਗਰੇ ਕੋਈ ਸੂਝ ਹੀ ਆ ਜਾਂਦਾ।
ਹੂੰ ਹੂੰ ਹੂੰ
ਹੁਣ ਸੂਸ ਆ ਜੋ ਨਿਕਲੀ, ਪੱਠੇ ਪੁੱਠੇ ਚੁੱਕ ਲਾ ਵੀ ਤੁਹਾਨੂੰ ਪਤਾ ਦੋ ਚਾਰ ਦਿਨ ਡੰਗਰ ਸੂਕੇ ਪੱਠੇ ਵੀ ਨਹੀਂ ਖਾਂਦਾ।
ਹੂੰ ਹੂੰ ਬਿਲਕੁਲ ਜੀ।
ਹੁਣ ਸੂਝ ਆ ਗਈ, ਨਿਕਲ ਗਈ ਆ, ਪੱਠੇ ਪੁੱਠੇ ਖਾਣ ਲੱਗ ਪਈ ਹੁਣ।
ਹੂੰ ਬਿਲਕੁਲ।
ਹੁਣ ਕਰਦੀ ਦੁੱਧ
ਬਾਕੀ ਹਵਾਨੇ ਦਾ ਸਟਰਕਚਰ ਜਿਹੜਾ ਦੋਸਤੋ ਤੁਸੀਂ ਆ ਦੇਖ ਸਕਦੇ ਹੋ ਵੀਡੀਓ ਦੇ ਵਿੱਚ, ਤੇ ਸੋਹਣਾ ਹਵਾਨਾ ਲੇਵਾ ਹੈਗਾ।
ਹੌਲੀ ਰਹਿਣ ਤੋਂ ਡੱਕ ਲਾ
ਥੋੜਾ ਜਿਹਾ ਅੱਗੇ ਨੂੰ ਲੰਮਾ ਤੋਰ ਲਈਏ ਇੱਥੋਂ ਅੱਗੋਂ।
ਠੀਕ ਹੈ ਜੀ। ਬਾਕੀ ਥਣ ਥੁਣ ਦੀ ਜਿਹੜੀ ਕੁਆਲਿਟੀ ਉਹ ਚੰਗੀ ਆ, ਬਿਲਕੁਲ ਮੁੱਠੀ ਵਾਲਾ ਹੱਥੀ ਚਵਾਈ ਵਾਲਾ ਥਣ ਆ।
ਚਵਾਈ ਬੜੀ ਸੰਧੂ ਸਾਹਿਬ ਵਧੀਆ। ਆਪ ਜਾਰੀ ਜਿੱਥੇ ਮਰਜ਼ੀ ਖਿਲਾਰ ਕੇ ਨਾ, ਕੋਈ ਵੰਗੇ ਵੁੰਗੇ ਦੀ ਕੋਈ ਚਾਰ ਨਹੀਂ ਨਹੀਂ ਗਿਆ ਪਾਉਣ ਵਾਲਾ।
ਠੀਕ ਆ। ਤੇ ਆਹ ਉਲਟ ਬਹਿਣੀ ਵਾਲੇ ਪਾਸੇ ਤੁਸੀਂ ਆ ਕਰਿਓ ਚੈੱਕ ਮਾੜਾ ਜਿਹਾ ਥਣ ਥੁਣ। ਠੀਕ ਆ। ਸੈਕਿੰਡ ਬਿਆਨ ਵਿਆਈ ਹੈ ਦੋਸਤੋ, ਦੂਜਾ ਸੂਆ ਸੂਈ ਆ। ਤੇ ਮਿਲਕ ਕਪੈਸਿਟੀ ਜਿਹੜੀ ਆ ਵੀਹ ਤੋਂ ਪਲੱਸ, ਵੀਰ ਬੂਟਾ ਸਿੰਘ ਕਹਿੰਦਾ ਵੀ ਵੀਹ ਤੋਂ ਪਲੱਸ ਜਿਹੜੀ ਮਿਲਕ ਦੀ ਕਪੈਸਿਟੀ ਹੋਵੇਗੀ। ਹੁਣ ਇਸ ਟਾਈਮ ਜਿਹੜਾ ਕੋਈ ਤੇਰਾਂ ਚੌਦਾਂ ਦੇ ਦਰਮਿਆਨ ਜਿਹੜਾ ਚੱਲ ਰਹੀ ਹੈ।
ਸੰਧੂ ਸਾਹਿਬ ਤਾਂ ਗਰਮੀ ਗਰਮੀ ਚੱਲਣ ਡਈ, ਵੀਹ ਲੀਟਰ ਵੀ ਗਾਂ ਦੁੱਧ ਦੇ ਜੇ ਬਹੁਤ ਆ।
ਹੂੰ ਤੇ ਬਾਕੀ ਬੇਲ ਬੁਲ, ਹਾਂ ਬੇਲ ਕਾਫੀ ਜ਼ਿਆਦਾ ਹੈ ਦੋਸਤੋ।
ਫਿਰ ਬਾ ਗਰਮੀ ਨਾਲ ਫਰਕ ਤਾਂ ਪੈਂਦਾ ਹੀ ਆ।
ਲੰਬਾਈ ਵੇਖੋਗੇ, ਉਚਾਈ ਵੇਖੋਗੇ, ਫੁੱਲ ਵਧੀਆ। ਠੀਕ ਆ। ਵੱਡੀਆਂ ਵਹਿੜਾਂ ਦੇ ਵਿੱਚ ਤੁਸੀਂ ਇਸ ਵਹਿੜ ਦੀ ਗਿਣਤੀ ਕਰ ਸਕਦੇ ਹੋ।
ਇੱਕ ਆਹ ਵੀ ਨਸਲ ਆ ਨਾ ਕੁੱਬੀ, ਦੁੱਧ ਵੀ ਚੰਗਾ ਦਿੰਦੀ ਏ।
ਹੂੰ ਠੀਕ ਆ। ਤੇ ਵੀਰ ਬੂਟੇ ਕਿੰਨੀ ਕੁ ਇਸ ਵਹਿੜ ਦੀ ਡਿਮਾਂਡ ਕੀ ਆ?
ਸੰਧੂ ਸਾਹਿਬ ਦੀ ਡਿਮਾਂਡ ਬਾਹਠ ਹਜ਼ਾਰ ਰੁਪਇਆ।
ਬਾਹਠ ਹਜ਼ਾਰ।
ਬਾਹਠ ਹਜ਼ਾਰ।
ਹੂੰ ਚਵਾ ਚੂਏ ਇੱਕ ਸਾਰ ਸਾਰਾ ਜੀ।
ਚ ਮੈਂ ਨਾ ਇੱਕ ਨੰਬਰ ਤੇ ਚਵਾ ਮਾੜਾ ਹੁੰਦਾ, ਆਪਾਂ ਤੁਹਾਨੂੰ ਪਹਿਲਾਂ ਦੱਸ ਦੇਣਾ ਤੇ ਮਾੜਾ।
ਹੂੰ ਠੀਕ ਆ। ਬਾਹਠ ਹਜ਼ਾਰ ਦੀ ਭਰਾਵੋ ਸੈਕਿੰਡ ਨੰਬਰ ਵਾਲੀ ਵੱਛੀ ਹੁੰਦੀ ਆ, ਵੈੜ ਹੁੰਦੀ ਆ, ਥੱਲੇ ਵੱਛੀ ਆ। ਸੋ ਬਹੁਤੇ ਵੀਰਾਂ ਦੀ ਡਿਮਾਂਡ ਹੁੰਦੀ ਨਾਲ ਵੱਛੀ, ਤੇ ਬਾਹਠ ਹਜ਼ਾਰ ਮੁੱਲ ਆ। ਬਾਕੀ ਆਹ ਇੱਕ ਵਾਰੀ ਤੁਸੀਂ ਫਿਰ ਬੈਕ ਸਾਈਡ ਤੋਂ ਦੇਖੋ, ਆਹ ਕਰੋ ਚੈੱਕ ਜੀ। ਠੀਕ ਆ। ਤੇ ਇਸ ਤੋਂ ਬਾਅਦ ਅਗਲੀ ਵੈੜ ਆਪਣੇ ਕੋਲ ਜੀ।
ਹਾਂਜੀ ਆਓ ਗੱਭਣਿਆ ਜੀ।
ਠੀਕ ਹੈ, ਗੱਭਣ ਹੈ।
ਹਾਂ
ਸੋ ਇਸ ਤੋਂ ਬਾਅਦ ਜਿਹੜੀ ਦੋਸਤੋ ਤੀਜੇ ਨੰਬਰ ਤੇ ਆਪਾਂ ਤੁਹਾਨੂੰ ਇਹ ਗੱਭਣ ਵੈੜ ਦਿਖਾਉਣ ਲੱਗੇ ਆ।
ਨਾ ਡਰ
ਠੀਕ ਆ। ਠੀਕ ਆ। ਹੈਵੀ ਆਰਡਰ ਆ, ਚੰਗੇ ਵੱਡੇ ਹਵਾਨੇ ਲੇਵੇ ਦੀ ਜਿਹੜੀ ਦੋਸਤੋ ਇਹ ਵੈੜ ਆ।
ਤਾਂ ਕੀ ਕਰਿਆ।
ਠੀਕ ਆ। ਇਹ ਕ੍ਰੋਸ 'ਚ ਹੀ ਆ ਗਈ ਜੀ।
ਇਹ ਕਰੋਸ਼ੀ ਏਜੰਸੀ ਆ ਜਾਂਦੀ ਆਪਣੀ ਇੱਧਰ ਜਿਹੜੀ ਪੰਜਾਬ ਦੀ ਆ।
ਠੀਕ ਆ। ਆ ਜਰਸੀ ਤੇ ਸਾਹੀਵਾਲ ਦਾ ਜਿਵੇਂ ਕ੍ਰੋਸ ਅੰਗ ਆ।
ਕ੍ਰੋਸ ਕ੍ਰੋਸ ਸੰਗ ਜੀ।
ਹਾਂਜੀ ਹਾਂਜੀ ਹਾਂਜੀ।
ਗਰਮੀ ਗੁਰਮੀ ਨੇ ਬਹੁਤ ਚੱਲਣੀ, ਦੁੱਧ ਇਹਨਾਂ ਮੱਝਾਂ ਅੱਗੇ ਹੁੰਦਾ।
ਤੇ ਹਾਈਟ ਕੱਦ ਦੀ ਹਾਂ ਫੁੱਲ ਵੱਡੀ ਹਾਈਟ ਕੱਦ ਆ।
ਹਾਂਜੀ
ਠੀਕ ਆ। ਹਾਈਟ ਕੱਦ ਜਿਹੜਾ ਦੋਸਤੋ ਫੁੱਲ ਵੱਡੀ ਆ। ਜਿਵੇਂ ਨਾਰਮਲ ਆਪਾਂ ਪੰਜਾਬ ਦੀਆਂ ਜੇਕਰ ਆਪਾਂ ਜਰਸੀਆਂ ਦੇਖਦੇ ਆ ਨਾ, ਉੱਦਾਂ ਦੀ ਹਾਈਟ ਆ ਤੇ ਉਹੋ ਜਿਹਾ ਰੰਗ ਹੈਗਾ, ਬਿਲਕੁਲ ਗੁੜ ਵਰਗਾ ਰੰਗ ਆਪਾਂ ਕਵਾਂਗੇ ਵੀ ਲਾਲ ਰੰਗ ਦੇ ਵਿੱਚ ਆ।
ਸੰਧੂ ਸਾਹਿਬ ਇਹ ਘਰੇਲੂ ਸੇਵਾ ਦੇ ਵਿੱਚ ਹੀ ਤਾਂ ਉਹਨਾਂ ਜਿੱਥੋਂ ਵੀਰਾਂ ਜਾਂਦੀ ਆ।
ਹਾਂਜੀ,
ਅਠਾਰਾਂ ਸਤਾਰਾਂ ਲੀਟਰ ਦੇ ਦੁੱਧ ਦਿੱਤੀ ਗਈ ਪਹਿਲੇ ਸੂਏ।
ਅਠਾਰਾਂ ਸਤਾਰਾਂ।
ਹਾਂ ਹੁਣ ਦੂਜੇ ਸੂਏ ਅੱਗੇ ਬਣੀ ਬੁਣੀ ਚੰਗੀ ਆ, ਵੇਖੋ ਕੋਈ ਮਹਾਰਾਜ ਦੇ ਵਾਸੇ।
ਹੂੰ ਬਿਲਕੁਲ
ਪਰ ਐਡੀ ਨੂੰ ਜਿਸ ਤਰ੍ਹਾਂ ਬਣੀ ਬੁਣੀ ਇਹਨੂੰ ਦੁੱਧ ਕੀ ਆਂਦਾ ਬਾਈ ਤੇਈ ਲੀਟਰ ਦਾ।
ਸਹੀ ਹੈ ਜੀ, ਸਹੀ ਹੈ।
ਹਾਂ ਹਾਂ
ਆ ਜਿੰਨਾ ਵਿਖਾਲਾ ਕਰਮ ਵਾਲੀ ਥੱਲੇ ਵੀ ਦੁੱਧ ਇੰਨਾ ਆਪਾਂ ਮਤਲਬ ਕਿ ਤੱਕ ਸਕਦੇ ਆ, ਅੰਗ ਸਕਦੇ ਵੀ ਇੰਨਾ ਦੁੱਧ ਹੋਊਗਾ ਤੇ ਕਰੂਗੀ ਵੀ।
ਹਾਂਜੀ ਹਾਂਜੀ
ਬਾਕੀ ਥਣ ਥੁਣ ਜਿਹੜਾ ਦੋਸਤੋ ਕਾਫੀ ਖੂਬਸੂਰਤ ਆ। ਤੇ ਸੂਆ ਵੀਰ ਜੀ ਦੂਜਾ ਮੰਨੇਗਾ?
ਦੂਜਾ ਦੂਜਾ ਜੀ।
ਦੂਜਾ ਹੀ।
ਹਾਂ ਦੂਜਾ
ਠੀਕ ਆ, ਦੂਜੇ ਸੂਬੇ ਦੇ ਵਿੱਚ ਆ। ਤੇ ਖੋਲ ਕੇ ਭਰਾ ਤੋਰੀਏ ਇਹਨੂੰ ਵੀ।
ਫਟ ਆਏਗਾ।
ਠੀਕ ਆ। ਤੇ ਦਿਨ ਹਜੇ ਲੈ ਜੂਗੀ ਕੋਈ ਹਫ਼ਤਾ ਖੰਡ ਕੇ ਥੱਲੇ ਹੀ ਹੈ।
ਲੈ ਜੂਗੀ ਇਹ, ਦੂਰ ਨੇੜੇ ਜਾਵੇ ਕੋਈ ਗੱਬ- ਗੱਭਣ ਚੱਲ ਜੇ ਤੇ ਸੂ ਵੀ ਸਕਦੀ ਆ।
ਹੂੰ
ਬਾਕੀ ਗਾਵਾਂ ਤੁਹਾਨੂੰ ਪਤਾ ਸੂ ਕੇ ਉਸ ਵੇਲੇ ਬਣ ਜਾਂਦੀਆਂ।
ਬਿਲਕੁਲ ਜੀ।
ਹਾਂਜੀ, ਉਹ ਫਸੀ ਦਾ ਪਈ ਆ ਤੇ।
ਠੀਕ ਆ। ਆ ਥੋੜਾ ਮੈਂ ਦੂਰੀ ਤੋਂ ਤੁਹਾਨੂੰ ਦੋਸਤੋ ਦਿਖਾ ਰਿਹਾ ਵੀ ਕੋਲੋਂ ਨਹੀਂ ਦਿਖਾ ਰਿਹਾ, ਥੋੜਾ ਦੂਰੀ ਤੋਂ ਦਿਖਾ ਰਿਹਾ।
ਹਾਂ, ਦੂਰੀ
ਫੁੱਲ ਵੱਡੀ ਹਾਈਟ ਆ, ਵੀ ਹਾਈਟ ਵਾਲੇ ਪਾਸਿਓਂ ਕੋਈ ਵੀਰ ਇਹ ਨਾ ਵੀ ਦੂਰੋਂ ਨੇੜਿਓਂ ਤੁਸੀਂ ਆਉਣਾ ਵੀ ਇਹ ਨਾ ਕੋਈ ਵੀਰ ਸਮਝੇ ਵੀ ਛੋਟੀ ਹਾਈਟ ਆ।
ਹੌਲੀ ਹੌਲੀ
ਫੁੱਲ ਵੱਡੀ ਹਾਈਟ ਆ, ਹਵਾਨਾ ਲੇਵਾ ਕੁਆਲਿਟੀ ਚੰਗੀ ਆ, ਕਾਫੀ ਖੁੱਲ੍ਹਾ ਹਵਾਨਾ ਹੈ।
ਉਹ ਵੀ ਘੁਮਾ ਕੇ ਲਿਆ।
ਠੀਕ ਆ ਜੀ। ਨਾਰਮਲੀ ਜੇਕਰ ਆਪਾਂ ਗੱਲ ਕਰੀਏ ਤਾਂ ਵਖਾਲੇ ਵੱਲੋਂ ਲੱਗਦਾ ਵੀ ਵੀਹ ਤੋਂ ਬਾਈ ਲੀਟਰ ਦੀ ਜਿਹੜੀ ਮਿਲਕ ਦੀ ਕਪੈਸਿਟੀ ਹੋਵੇਗੀ, ਪਰ ਸਤਾਰਾਂ ਅਠਾਰਾਂ ਲੀਟਰ ਪਹਿਲੇ ਸੂਬੇ ਦੇ ਦੌਰਾਨ ਜਿਹੜਾ ਪਿਛਲਾ ਜਿਹੜਾ ਦੋਸਤੋ ਆਪਾਂ ਜੇਕਰ ਰਿਕਾਰਡ ਦੇਖੀਏ ਤਾਂ ਕੋਈ ਸਤਾਰਾਂ ਅਠਾਰਾਂ ਲੀਟਰ ਜਿਹੜਾ ਜਿੱਥੋਂ ਵੀ ਲਈ ਆ ਖਰੀਦੀ ਆ, ਉਹਨਾਂ ਦੱਸਿਆ ਵੀ ਸਤਾਰਾਂ ਅਠਾਰਾਂ ਲੀਟਰ ਦੀ ਮਿਲਕ ਦੀ ਕਪੈਸਿਟੀ ਇਸ ਦੀ ਰਹੀ ਆ। ਤੇ ਤੁਸੀਂ ਜਿਹੜਾ ਹਾਂ
ਬਾਕੀ ਸੰਧੂ ਸਾਹਿਬ ਠੰਡੀਆਂ ਠੁੰਡੀਆਂ ਬਹੁਤ ਹੁੰਦੀਆਂ ਇਹ ਗਾਵਾਂ।
ਹੂੰ ਹੂੰ
ਹੁਣ ਆਈ ਕਰਕੇ ਨਾ ਚਲੋ ਡੰਗਰ ਜਦੋਂ ਆਉਂਦਾ ਤੁਹਾਨੂੰ ਪਤਾ ਬਗਾਨੇ ਥਾਂ ਤੇ ਫਿਰ ਕਰਦਾ ਹੀ ਆ ਮਾੜ ਮੋੜ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ
ਇੱਕ ਉਹਨਾਂ ਸੰਗਲ ਸੁੰਗਲ ਪਾਇਆ, ਧਲਿਆ ਧਲੂਆ ਪਾਇਆ, ਉਹਦੇ ਨਾਲ ਵੀ ਡੰਗਰ ਰੌਲ ਜੀ ਕਰ ਲੱਪਿਆ ਧਲਿਆ ਰਹੀਆਂ।
ਬਿਲਕੁਲ ਬਿਲਕੁਲ। ਤੇ ਬਾਕੀ ਤਿੱਪਣ ਤੁੱਪਣ ਐ ਵਧੀਆ ਸੀ। ਓਕੇ ਜੀ।
ਟਿੱਪਣ ਤੁੱਪਣ ਦਾ ਬਿਲਕੁਲ ਪੋਲੀ ਜਿਸ ਤਰ੍ਹਾਂ ਥਾਣ ਆ ਨਾ, ਜਿਸ ਤਰ੍ਹਾਂ ਸਾਹਿਬ ਥਾਣ ਉਹਨੂੰ ਦੁੱਗਣੀ ਚਵਾਈ ਚੰਗੀ ਜੇ, ਬਹੁਤ ਪੋਲੀ ਆ।
ਹਾਂਜੀ, ਇੱਕ ਵਾਰ ਫਿਰ ਤੋੜ ਦੋ, ਤੋੜ ਦੋ ਮਾਂ ਜੀ। ਹਾਂਜੀ ਹਾਂਜੀ।
ਮੈਂ ਨਾ ਪੂਰੀ ਭਰਾਈ ਆ।
ਹੂੰ ਠੀਕ ਹੈ, ਠੀਕ ਹੈ ਜੀ।
ਹੁਣ ਮੰਨ ਲਓ ਥਣਾ ਚ ਆਈ ਆ, ਕਈ ਵਾਰ ਤੇਪਾਂ ਦਾ ਖਿੱਚ ਖਿੱਚ ਕੱਢੀ ਦਾ, ਇਹ ਥਣਾ ਚ ਆਈ ਆ ਤਾਂ ਕੋਈ ਕਾਰਨ ਹੀ ਨਹੀਂ ਗਾ।
ਹੂੰ ਬਾਕੀ ਰੇਟ ਭਾਅ ਪੜਤਾ ਜਿਹੜਾ ਦੋਸਤੋ ਬਿਲਕੁਲ ਜੈਨੂਅਨ ਹੋਵੇਗਾ। ਅਕੋਰਡਿੰਗ ਜੇਕਰ ਵੈੜ ਦੇ ਆਪਾਂ ਬਿਲਕੁਲ ਬਾਡੀ ਸਟਰਕਚਰ ਨੂੰ, ਹਵਾਨੇ ਨੂੰ ਦੇਖੀਏ ਤਾਂ ਸੂਵੇ ਨੂੰ ਦੇਖੀਏ ਤਾਂ ਰੇਟ ਮੁੱਲ ਜੋ ਹੋਊਗਾ ਹਰ ਇੱਕ ਵੀਰ ਦੀ, ਹਰ ਇੱਕ ਫਾਰਮਰ ਵੀਰ ਦੀ ਪਹੁੰਚ ਦੇ ਵਿੱਚ ਹੋਵੇਗਾ, ਕੋਈ ਨਜਾਇਜ਼ ਨਹੀਂ ਹੁੰਦਾਗਾ, ਬਿਲਕੁਲ ਜਾਇਜ਼ ਮੁੱਲ ਹੋਵੇਗਾ। ਠੀਕ ਆ। ਬਾਕੀ ਪੁੱਛ ਲੈਂਦੇ ਆਪਾਂ ਫਾਈਨਲੀ ਜਿਹੜਾ ਰੇਟ ਇਸ ਦਾ ਕੀ ਹੋਵੇਗਾ। ਅੱਛਾ ਭਾਜੀ ਬੂਟਾ ਸਿੰਘ ਵੀਰ, ਤੇ ਲੈਣ ਦੇਣ ਦੀ ਵੀ ਮਾੜੀ ਦੱਸੋ, ਭੈਣ ਭਰਾਵਾਂ ਨਾਲ ਸਾਂਝੀ ਕਰੀਏ ਗੱਲਬਾਤ।
ਇੱਥੇ ਗੱਲ ਆ ਲੈਣ ਦੇਣ ਸੰਧੂ ਸਾਹਿਬ ਇਹਦਾ ਰੱਖ ਲਈਏ ਆਪਾਂ ਪੈਂਹਠ ਹਜ਼ਾਰ ਦਾ ਮੁੱਲ ਕਰ ਲਈਏ।
ਪੈਂਹਠ ਹਜ਼ਾਰ।
ਹਾਂਜੀ,
ਠੀਕ ਆ। ਤੇ ਵਿੱਚੋਂ ਗੁੰਜਾਇਸ਼ ਉਹ ਤਾਂ ਮੌਕੇ 'ਤੇ ਹੁੰਦੀ ਰਹਿੰਦੀ ਹੈ।
ਗੁੰਜਾਇਸ਼ ਆਪਾਂ ਪਹਿਲਾਂ ਹੀ ਉਨੀ ਕੁ ਰੱਖਦੇ ਹਾਂ, ਬਸ ਜ਼ਿਆਦਾ ਨਹੀਂ ਕੋਈ ਰੱਖੀ ਦੀ।
ਹੂੰ ਠੀਕ ਆ। ਬਾ
ਚਲੋ ਉਹ ਛੋੜ ਛਾਪਾ ਤਾਂ ਹੁੰਦਾ ਹੀ ਆ, ਕੋਈ ਹਜ਼ਾਰ ਪੰਜ ਸੌ ਜੋ ਵੀ ਹੁੰਦਾ ਹੀ ਆ, ਤੁਹਾਨੂੰ ਪਤਾ ਹੀ ਆ, ਮਾਨ ਤਾਂ ਹੋਊਗਾ, ਵਿੱਚੋਂ ਜ਼ਿਆਦਾ ਗੁੰਜਾਇਸ਼ ਨਹੀਂ ਕੋਈ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਜ਼ਿਆਦੀ ਵੱਡੀ ਜ਼ਿਆਦੀ ਵੱਡੀ ਡਿਮਾਂਡ ਕਰਨ ਦਾ ਕੋਈ ਫਾਇਦਾ ਨਹੀਂ ਵੀ ਪਝੱਤਰ ਕਰਤੀ ਹੈ ਨਾ, ਨਜਾਇਜ਼ ਨਹੀਂ।
ਹਾਂਜੀ ਹਾਂਜੀ, ਪਰ ਵੇਖੀ ਦੀਆਂ ਵੀਡੀਓ ਦਾ ਮੁੱਲ ਇਹ ਬੜਾ ਪਝੱਤਰ ਅੱਸੀ ਹੋਣ ਡਿਆ।
ਪੈਂਹਠ ਹਜ਼ਾਰ। ਹਾਂਜੀ। ਹੂੰ ਠੀਕ ਆ।
ਹਾਂਜੀ,
ਤੇ ਬਿਲਕੁਲ ਜਾਇਜ਼ ਡਿਮਾਂਡ ਵੀ ਜਾਇਜ਼ ਆ, ਤੇ ਇੱਥੇ ਹੀ ਲੈਣ ਦੇਣ ਹੋਣਾ ਹੈ। ਠੀਕ ਆ, ਪੈਂਹਠ ਹਜ਼ਾਰ ਦੇ ਲਾਗੇ ਚਾਗੇ।
ਬਾਕੀ ਇਹ ਕਾਰਨ ਹੈ ਕਿ ਨਸਲ ਵੀ ਥੋੜੀ ਜਿਹੀ ਨਾ ਆਪਣੇ ਘੱਟ ਆ, ਤੁਸੀਂ ਵੀਡੀਓ ਪਾਉਂਦੇ ਘੱਟ ਆ, ਇਹ ਨਹੀਂ ਮੈਂ ਤਾਂ ਹੈਗੀ ਨਹੀਂ, ਚਲੋ ਆਪਣੇ ਕੋਲ ਹੀ ਆ, ਹੈ ਨਾ ਹੈ, ਪਰ ਘੱਟ ਆ ਥੋੜੀ ਜਿਹੀ।
ਬਿਲਕੁਲ। ਹੂੰ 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 ਘੱਟ ਹੈ ਜੀ।
ਹਾਂਜੀ, ਹਾਂ, ਕਦੀ ਕਦੀ ਇਹੋ ਜਿਹਾ ਵੇਖਣ ਚ ਪਸੰਦ ਨਿਕਲਦਾ।
ਆ ਕਦੇ ਕਦੇ ਵੇਖਣ 'ਚ ਪਸ਼ੂ ਨਿਕਲਦਾ ਜੀ ਐਵੇਂ ਤਾਂ, ਜ਼ਿਆਦਾ ਜੇ ਐਚ ਐਫ ਨੂੰ ਝਾਤੀ ਮਾਰਦੇ ਆ ਜਾਂ ਜਰਸੀ ਪਿਓਰ ਮਿਲ ਜਾਂਦੀ ਆ, ਇਹੋ ਜਿਹੀ ਕ੍ਰੋਸ ਵੈੜ ਜਿਹੜੀ ਹੈ ਬਹੁਤ ਘੱਟ ਆਉਂਦੀ ਵੇਖਣ 'ਚ।
ਹਾਂਜੀ ਹਾਂਜੀ ਹਾਂਜੀ,
ਤੇ ਬਾਕੀ ਮੈਂ ਇੱਕ ਵਾਰੀ ਤੁਹਾਨੂੰ ਦੋਸਤੋ ਜਿੰਨਾ ਵੀ ਹੋ ਸਕਦਾ।
ਇਹਦੀ ਕ੍ਰਾਸ ਆ, ਦੁੱਧ ਐਚ ਐਫ ਨਾ ਚਾਹੀਦੀ।
ਹਾਂਜੀ ਹਾਂਜੀ। ਆਹ ਜਿਹੜਾ ਥਣ ਲੇਵਾ ਤੁਸੀਂ ਇੱਕ ਵਾਰੀ ਬੜੇ ਧਿਆਨ ਦੇ ਨਾਲ ਚੈੱਕ ਕਰੋ। ਰੇਟ ਭਾਅ ਪੜਤਾ ਬਿਲਕੁਲ ਜਾਇਜ਼ ਆ ਦੋਸਤੋ। ਬਾਕੀ ਜਿਹੜੇ ਵੀਰ ਨੇ ਇੱਥੇ ਘਰੇ ਪਹੁੰਚ ਕੀਤੀ ਉਹ ਤੁਸੀਂ ਵੇਖ ਕੇ ਜਿਹੜਾ ਸੈਟਿਸਫਾਈ ਹੋਵੋਗੇ, ਸੰਤੁਸ਼ਟ ਹੋਵੋਗੇ ਵੀ ਇੰਨੇ ਕੁ ਰੇਟ ਵਾਲੀ ਜਿਹੜੀ ਦੋਸਤੋ ਇਹ ਵੈੜ ਹੈਗੀ ਆ। ਠੀਕ ਆ। ਤੇ ਆਹ ਸੀ ਜਿਹੜੀ ਦੋਸਤੋ ਤੀਜੇ ਨੰਬਰ 'ਤੇ ਵੈੜ। ਇਸ ਤੋਂ ਬਾਅਦ ਇੱਕ ਆਪਾਂ ਤੁਹਾਨੂੰ ਮੱਝ ਦਿਖਾਉਣੇ ਆ, ਤੇ ਤਿਆਰੀ ਦੇ ਵਿੱਚ ਟੁੱਕੀ ਆ। ਦਿਨ ਸਮਾਂ ਉਹਦਾ ਵੀ ਪੁੱਛ ਲੈਂਦੇ ਆ ਕਿੰਨੇ ਕੁ ਦਿਨ ਹਜੇ ਲੈ ਕੇ ਜਾਊਗੀ ਸੂਣ 'ਚ। ਆ ਜਾਓ ਜੀ।
ਠੀਕ ਆ। ਤੇ ਇਹ ਵੀਰ ਫਿਰ ਸੂਆ ਕਿੰਨਵਾਂ ਸੂਣ ਜਾ ਰਹੀ ਹੈ?
ਇਹ ਦੂਜਾ ਜੀ ਸੂਣ ਜਾ ਰਹੀ ਹੈ।
ਦੂਜਾ ਜੀ।
ਹਾਂਜੀ।
ਠੀਕ ਆ, ਦੂਜਾ ਸੂਆ ਦੋਸਤੋ ਇਹ ਮੱਝ ਸੂਣ ਜਾ ਰਹੀ ਹੈ। ਤੇ ਆਹ ਜਿਹੜਾ ਤੁਸੀਂ ਮੂੰਹ ਮੱਥੇ ਤੋਂ ਆਹ ਵੇਖੋ ਫੇਸ ਕੁਆਲਿਟੀ, ਸਿੰਗੀ ਸੁੰਗੀ ਮੂੰਹ ਮੱਥਾ ਆਹ ਹੈਗਾ ਜੀ। ਠੀਕ ਹੈ ਜੀ। ਆਹ ਸਿੰਗਾਂ ਦੀ ਬਣਤਰ, ਪੂਰਾ ਬਾਡੀ ਸਟਰਕਚਰ ਆਹ ਪਿੱਛੇ ਨੂੰ ਜਿਵੇਂ ਆਪਾਂ ਤੁਰੇ ਆਉਂਦੇ ਦੋਸਤੋ, ਹੈਵੀ ਬਾਡੀ weight ਆ, ਪੂਰੇ ਭਾਰੇ ਸਰੀਰ ਬਣਤਰ ਵਾਲੀ, ਪੂਰੇ ਵਜਨ ਵੱਟੇ ਵਾਲੀ ਜਿਹੜੀ ਇਹ ਮੱਝ ਆ।
ਮੈਂ ਮਾੜਾ ਪਿੱਛੇ ਪਿੱਛੇ ਹੀ ਮੈਂ।
ਆਹ ਕਰੋ ਚੈੱਕ ਜੀ।
ਹਾਂ,
ਠੀਕ ਆ। ਆਹ ਜੇ ਪਿੱਛੇ ਥੱਬਿਆਂ ਦੇ ਥੱਬੇ, ਆਹ ਵੇਖੋ।
ਬਾਕੀ ਪਿੰਡਾ ਪੁੰਡਾ ਬੜੀ ਭੋਲੀ ਆਵੇ ਇੱਕ, ਇਹ ਨਹੀਂ ਕਿ ਮੋਟੀ ਮਾਰਦੀ, ਪਤਲੀ ਚਮੜੀ ਦੀ।
ਹਾਂ, ਪਤਲੀ ਚਮੜੀ ਆ ਨਾ ਜੀ, ਸਕਿਨ ਪਤਲੀ ਆ। ਠੀਕ ਆ। ਦਿਨ ਅਜੇ ਵੀਰ ਮੈਨੂੰ ਲੱਗਦਾ ਵੀ ਲੈ ਜੂ ਕਾਫੀ,
ਇਹਦੇ ਜਿਸ ਹਿਸਾਬ ਨਾਲ ਉਸ ਹਿਸਾਬ ਨਾਲ ਨੌ ਦਿਨ ਰਹਿੰਦੇ ਜੀ।
ਨੌ ਕੁ ਦਿਨ ਪੂਰੇ ਹੁੰਦੇ ਵਿੱਚ ਜਿਵੇਂ ਰਾਜੀ ਰੂਜੀ ਆ ਵੀ ਉਹ ਨੌ ਦੇ ਨੌ ਤੋਂ ਵੱਧ ਵੀ ਲੈ ਕੇ ਜਾ ਸਕਦੀ ਹੈ।
ਆਹ ਨੌ ਦਿਨ ਰਹਿੰਦੇ। ਹਾਂ, ਵਾਧੂ ਦੋ ਚਾਰ ਦਿਨ ਖੜ ਸਕਦੀ ਆ।
ਹੂੰ ਹੂੰ ਤੇ
ਬਾਕੀ ਜੀ ਲਾ ਲਿਆ ਮੈਂ, ਡੰਗਰ ਜੀ ਨਾ ਨਾ ਲਾਵੇ ਉਹ ਸੂ ਪੈਂਦਾ ਨੇ, ਪੱਠਿਆਂ ਪੁੱਠਿਆਂ ਦਾ ਕੋਈ ਚੱਕਰ ਨਹੀਂ, ਚੁੱਕਣ ਲੱਗ ਪਈ ਹੁੰਦੀ।
ਹੂੰ ਹੂੰ ਠੀਕ ਆ ਜੀ।
ਹਾਂਜੀ,
ਤੇ ਆਹ ਵੇਖੋ ਜੀ ਥਣ ਥੁਣ ਤਿੱਪਣ ਤੁੱਪਣ ਵਧੀਆ ਨਿਕਲੀ ਹੈ ਜੀ।
ਓਕੇ ਓਕੇ ਜੀ, ਹੋਰ ਨਹੀਂ ਪੁੱਛ।
ਠੀਕ ਆ। ਬਾਕੀ ਥਣ ਥੁਣ ਦਾ ਸਾਈਜ਼ ਵੇਖੋ ਬਿਲਕੁਲ
ਹੁਣ ਆਪਦੀ ਸੰਧੂ ਸਾਹਿਬ ਤਸੱਲੀ ਪੂਰੀ ਕਰੀਦੀ ਆ ਜੀ, ਹੁਣ ਲਈਦਾ ਡੰਗਰ।
ਬਿਲਕੁਲ ਬਿਲਕੁਲ ਜੀ। ਲਓ ਵੀ ਖੋਲ ਦਈਏ ਇਹਨੂੰ ਵੀ।
ਖੋਲ ਸਾਹਿਬ ਟੈਂਗ ਜੀ,
ਸੋ ਪੂਰੀ ਨਿੱਗਰ ਹੈਵੀ ਬਾਡੀ weight ਦੋਸਤੋ, ਇੱਕ ਵਾਰੀ ਫਿਰ ਕਨਫਰਮ ਕਰਾ ਦਿੰਦੇ ਆ। ਭਾਰੀ ਸਰੀਰਕ ਬਣਤਰ ਇਸ ਮੱਝ ਦੀ ਆ। ਠੀਕ ਆ। ਤੇ ਥਣ ਲੇਵਾ ਤੁਸੀਂ ਵੇਖ ਸਕਦੇ ਹੋ, ਹਜੇ ਬਣੂ ਥਣੂ ਪੂਰੀ ਢਿੱਲਾਂ ਢੁੱਲਾਂ ਜਿਵੇਂ ਦਰਸਾਉਂਦੀਆਂ ਇਹ ਹੈਗੀਆਂ ਵੀ ਪੂਰਾ ਬਣੂਗੀ ਹਜੇ ਇਹ ਮੱਝ।
ਓਕੇ ਨੂੰ ਭਰਾ
ਤੇ ਨੌ ਤੋਂ ਦਸ ਕੁ ਦਿਨ ਦਾ ਸਮਾਂ ਜਿਹੜਾ ਦੋਸਤੋ ਬਿਲਕੁਲ ਤਿਆਰੀ ਦਾ ਹੋਵੇਗਾ ਬਿਲਕੁਲ। ਉਸ ਤੋਂ ਬਾਅਦ ਕੋਈ ਇੱਕ ਦੋ ਦਿਨ ਲੈ ਕੇ ਜਾ ਵੀ ਸਕਦੀ ਆ ਜਾਂ ਨੌ ਦਸਾਂ ਦਿਨਾਂ ਦੇ ਦੌਰਾਨ ਜਿਹੜਾ ਦੋਸਤੋ ਸੂ ਵੀ ਸਕਦੀ ਆ। ਠੀਕ ਆ। ਬਾਕੀ ਥੋੜ੍ਹਾ ਜਿਹਾ ਸਫ਼ਰ 'ਤੇ ਡਿਪੈਂਡ ਹੁੰਦਾ, ਜੇਕਰ ਥੋੜ੍ਹਾ ਲੰਬਾ ਸਫ਼ਰ ਇਸ ਨੇ ਕਰ ਲਿਆ, ਹੋ ਸਕਦਾ ਵੀ ਹਫ਼ਤੇ ਦਾ ਸਮਾਂ ਜਿਹੜਾ ਹਫ਼ਤੇ ਦੇ ਸਮੇਂ ਤੱਕ ਜਿਹੜਾ ਸੂਵੇ।
ਲੜ ਲੂੜ ਚੰਗੇ ਸੰਧੂ ਸਾਹਿਬ, ਉਤੋਂ ਇਹਨਾਂ ਦੇ ਕੋਈ ਮੈਨੂੰ ਪਤਾ ਨਹੀਂਗਾ, ਮਿੱਸੀ ਪੁੱਸੀ ਪੁੜੇ ਬੜੇ ਵੀ ਨਹੀਂ ਤੋੜੇ।
ਹੂੰ ਹੂੰ ਬਿਲਕੁਲ ਜੀ।
ਹਾਂਜੀ,
ਠੀਕ ਆ, ਠੀਕ। ਇਹ ਭਾਜੀ ਫਿਰ ਬੂਟਾ ਸਿੰਘ ਜੀ ਕਿੰਨੇ ਦੀ ਦੇ ਲਿਆ ਕਰਦੇ ਆ?
ਇਹ ਸੰਧੂ ਸਾਹਿਬ ਤੁਸੀਂ ਕਰ ਦੋ ਤੇ ਨਾ ਮੈਂ ਕਿੱਦਾਂ ਕਰਾਂ, ਤੁਸੀਂ ਕਰ ਦੋ।
ਸੋ ਰੇਟ ਜਿਹੜਾ ਭਾਅ ਪੜਤਾ ਹੁੰਦਾ ਦੋਸਤੋ, ਆਪਾਂ ਹਰ ਵਾਰੀ ਜਿਹੜਾ ਵਪਾਰੀ ਵੀਰ 'ਤੇ ਵੀ ਸੁੱਟ ਦਿੰਦੇ ਆ ਵੀ ਘੱਟੋ ਘੱਟ ਜਿਹੜਾ ਦੋਸਤੋ ਉਹਨਾਂ ਦੀ ਖਰੀਦ ਕਿੱਥੇ ਹੁੰਦੀ ਆ, ਕਈ ਵਾਰ ਨਹੀਂ ਪਤਾ ਹੁੰਦਾ ਕਿੰਨਾ ਕੁ ਪਸ਼ੂ ਕਿਹੜਾ ਉੱਚਾ ਲਿਆ ਹੁੰਦਾ ਜਾਂ।
ਆ ਬਣੋ ਬਣੋ ਚੰਗੀ ਟੜਾ ਟੁੜਾ ਵਿੱਚ ਚੰਗੀਆਂ।
ਠੀਕ ਆ ਜੀ। ਅਤੇ ਆਹ ਜਿਹੜਾ ਤੁਸੀਂ ਪੂਰਾ ਸਟਰਕਚਰ ਜਿਹੜਾ ਮੱਝ ਦਾ ਵੇਖ ਲਓ ਵੀ ਕਿਸੇ ਪਾਸਿਓਂ ਜਿਹੜੀ ਖੁੰਝੀ ਨਹੀਂ ਗੀ, ਹਰ ਪਾਸਿਓਂ ਪ੍ਰੋਪਰ ਪੂਰੀ ਆ, ਭਾਰੀ ਵਜਨ ਵੱਟੇ ਵਾਲੀ ਆ ਦੋਸਤੋ। ਕੋਈ ਲਿੱਸਾ ਫਿੱਕਾ ਪਸ਼ੂ ਹੋਵੇ ਉੱਥੇ ਥੋੜ੍ਹਾ ਜਿਹਾ ਹੇਠਾਂ ਉੱਪਰ ਜਿਹੜਾ ਰੇਟ ਦੇ ਵਿੱਚ ਵਾਧ ਘੱਟ ਵੀ ਹੋ ਜਾਂਦੀ ਆ। ਇੱਥੇ ਜੇਕਰ ਆਪਾਂ ਇਹੋ ਜਿਹੀ ਮੱਝ ਦਾ ਦੋਸਤੋ ਪਚਾਸੀ ਵੀ ਕਹਿੰਦੇ ਆ, ਹੋ ਸਕਦਾ ਵੀ ਬਿਆਸੀ ਦੇ ਅਗਲੇ ਦੀ ਖਰੀਦ ਹੋਵੇ, ਪਚਾਸੀ ਦੀ ਖਰੀਦ ਹੋਵੇ। ਅਤੇ ਸੌ ਜਿਹੜਾ ਪੂਰਾ ਆਪਾਂ ਜਿਹੜਾ ਦੋਸਤੋ ਭਾਜੀ ਬੂਟਾ ਸਿੰਘ ਦੇ ਉੱਪਰ ਹੀ ਸੁੱਟ ਦਿੰਦੇ ਆ ਵੀ ਲੈਣ ਦੇਣ ਕਿੰਨਾ ਕੁ ਜਿਹੜਾ ਕਰਦੇ ਆ, ਕਿੱਥੋਂ ਕੁ ਤੱਕ ਜਿਹੜੀ ਦੇ ਲੈ ਕਰ ਦੇਣਗੇ। ਅੱਛਾ ਭਾਜੀ ਦੱਸ ਦਿਓ ਫਿਰ ਜੀ ਹੁਣ ਵੀ ਕਿੱਥੋਂ ਕੁ ਤੱਕ ਭੈਣ ਭਰਾਵਾਂ ਨੂੰ ਹਾਜ਼ਰ ਨਾਜ਼ਰ ਰੱਖ ਕੇ ਵੀ ਉਹਨਾਂ ਨੂੰ ਛੋਟ ਛੱਪਾ ਕਰਕੇ ਕਿੱਥੋਂ ਕੁ ਤੱਕ ਪੈਂਦੀ ਆ?
ਸੰਧੂ ਸਾਹਿਬ ਬਾਨਵੇਂ ਹਜ਼ਾਰ ਦੀ ਦੇ ਦਾਂਗੇ ਮੈਂ।
ਬਾਨਵੇਂ ਦੀ?
ਹਾਂ ਬਾਨਵੇਂ।
ਬਾਨਵੇਂ ਦੀ ਦੇਣ ਲੈਣ ਕੇ ਵਿੱਚੋਂ ਹੋ ਜੂ ਖੁੱਲ੍ਹਾ ਮਾਨਤਾ ਨਹੀਂ ਯਾਰ?
ਚਲੋ ਮਾਨਤਾਨ ਤਾਂ ਫਿਰ ਹੁੰਦਾ ਹੀ ਹਰ ਇੱਕ ਭੈਣ ਭਰਾ ਦਾ ਹੀ, ਹਰ ਇੱਕ ਦਾ ਕਰਨਾ ਪੈਂਦਾ ਤੁਹਾਨੂੰ ਪਤਾ।
ਅੱਛਾ, ਨਹੀਂ ਕੋਈ ਦੋ ਚਾਰ ਸੌ ਵਾਲਾ ਨਾ ਹੋਵੇ ਮਾਨਤਾਨ, ਕੋਈ ਹਜ਼ਾਰਾਂ ਹਜ਼ੂਰਾਂ ਦੇ ਵਿੱਚ ਵੇਖੋ ਕੀ ਹੁੰਦਾ ਹੈ।
ਸੰਧੂ ਸਾਹਿਬ ਜੇ ਤੁਸੀਂ ਆਖਤਾ ਨਾ ਦੋ ਹਜ਼ਾਰ ਕਰ ਦਾਂਗੇ ਜਾਓ।
ਹਾਂ,
ਹਾਂ ਨੱਬੇ ਦੀ ਕਰ ਦਾਂਗੇ, ਪਰ ਇਹ ਦੇ ਵਿੱਚੋਂ ਨਹੀਂ ਮੁੜ ਕੇ ਹੋਣੀ ਛੋੜ।
ਅੱਛਾ, ਨੱਬੇ ਦੀ ਹੋ ਰਹੀ ਫਿਰ। ਅੱਛਾ, ਹੂੰ ਠੀਕ ਆ ਜੀ।
ਹਾਂਜੀ
ਨੱਬੇ ਹਜ਼ਾਰ ਭਰਾਵੋ ਇਸ ਮੱਝ ਦੀ ਜਿਹੜੀ ਹਾਂ ਨਾਲ ਹੀ ਗੱਲਬਾਤ ਹੋਈ ਆ, ਤੇ ਮੱਝ ਤੁਸੀਂ ਵੇਖ ਲਓ ਆਣ ਕੇ ਘਰੇ, ਠੀਕ ਆ।
ਅਜੇ ਸੰਧੂ ਸਾਹਿਬ ਉਹ ਤਰ੍ਹਾਂ ਪਾਉਣੀ ਨਹੀਂ ਅੱਜ ਮੈਂ ਵੀਡੀਓ ਇਸ ਤਰ੍ਹਾਂ ਮੱਝ ਬਣਦੀ ਹੈ, ਫਿਰ ਮੈਂ ਕਿਹਾ ਚੱਲ ਪਾ ਆਉਂਦੇ ਆ, ਨਹੀਂ ਤਾਂ ਦੂਜੀ ਵਾਰੀ ਸਹੀ।
ਹੂੰ ਬਿਲਕੁਲ ਬਿਲਕੁਲ ਜੀ ਬਿਲਕੁਲ।
ਹਾਂਜੀ
ਤੇ ਇਹ ਜਿਹੜੇ ਦੋਸਤੋ ਅੱਜ ਭਾਜੀ ਬੂਟਾ ਸਿੰਘ ਦੇ ਕੋਲ ਚਾਰ ਨਗ ਸੀਗੇ। ਮੱਝ ਵੀ ਕਾਫੀ ਚੰਗੀ ਆ, ਬਿੱਲੀਆਂ ਅੱਖਾਂ ਨੇ, ਕੱਲੀਆਂ ਬਿੱਲੀਆਂ ਅੱਖਾਂ ਨੇਗੀਆਂ, ਪਿੱਠ ਪੁੱਠੇ ਦੀ ਚੜਾਈ ਬੜੀ ਆ, ਥੱਲਿਓਂ ਲੜ ਲੁੜ ਢਿੱਲਾ ਢਿੱਲਾਪਣ ਪੂਰਾ, ਠੀਕ ਆ।
ਸਿੰਘ ਵੀ ਚਲੋ ਹੈਗਾ ਉੱਚਾ ਮੁੰਡਾ ਆ, ਪਰ ਫੱਬ ਫਾਬਿਆ ਸਿੰਘ ਦੀ ਬਰੀਕੀ ਜਿਹਾ।
ਹਾਂਜੀ ਹਾਂਜੀ
ਕਈਆਂ ਨੂੰ ਹੁੰਦੇ ਮੋਟੇ ਮੋਟੇ ਸਿੰਘ, ਉਹ ਨਹੀਂ, ਮੱਝ ਦੇ ਵਜਨ ਬੱਟੇ ਨਾਲ ਰਲਦੀ ਮਿਲਦੀ ਹੈ ਸਿੰਘ।
ਹੂੰ ਬਿਲਕੁਲ।
ਹਾਂਜੀ
ਬਾਕੀ ਇੱਕ ਮੋਸਟ ਇੰਪੋਰਟੈਂਟ ਗੱਲ ਹੁੰਦੀ ਹੈ ਵੀ ਪਸ਼ੂ ਦੁੱਧ ਵਾਲਾ ਹੋਵੇ, ਸਿੰਗ ਕੁੰਡੇ ਹੋਣ ਤੇ ਸੱਤ ਕਿਲੋ ਦੁੱਧ ਹੋਵੇ ਤੇ ਉਹ ਵੀ ਨਹੀਂ ਚੰਗਾ।
ਹਾਂਜੀ ਹਾਂਜੀ ਦੁੱਧ ਉਹ ਹੀ ਨਹੀਂ ਨਹੀਂ ਇਹ ਤਾਂ ਗੱਲ ਤੁਹਾਡੀ
ਹਾਂਜੀ ਹਾਂਜੀ, ਸਿੰਗ ਥੋੜ੍ਹੇ ਜਿਹੇ ਓਵਰ ਹੋ ਜਾਣਗੇ, ਪਰ ਥੱਲਿਓਂ ਘੱਟ ਘੱਟੋ ਘੱਟ ਵੀ ਜਿਹੜੇ ਸਾਨੂੰ ਵਿਖਾਲਾ ਬਣਦੇ ਆ, ਦੁੱਧ ਚੰਗਾ ਕਪੈਸਿਟੀ ਵਾਲਾ ਹੋਵੇ ਤੇ ਵਿੱਚੇ ਸਭ ਕੁਛ ਆ ਜਾਂਦਾ। ਤੇ ਭਾਜੀ ਬੂਟਾ ਸਿੰਘ ਸੰਪਰਕ ਨੰਬਰ ਆਪਣੇ?
ਚੁਰਾਸੀ ਤਿੰਨ ਇਕਹੱਤਰ ਅਠਾਨਵੇਂ ਨੌ ਅਠਤਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ
ਇਹ ਦੋਸਤੋ ਮੇਰੇ ਨਾਲ ਸੀਗੇ ਵੀਰ ਬੂਟਾ ਸਿੰਘ ਜੀ, ਤੇ ਖਾਸ ਪਿੰਡ ਜਿਹੜੀ ਤੁਸੀਂ ਵਿਜ਼ਿਟ ਕਰਨੀ ਹੈ ਪਿੰਡ ਅਮੀਰਕੇ, ਨੇੜੇ ਅਮਰਕੋਟ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਐਨੀਮਲ ਪਸੰਦ ਆਉਣਗੇ ਦੋਸਤੋ, ਪਸੰਦ ਆਇਆ ਹੋਇਆ ਪਸ਼ੂ ਤਸੱਲੀ ਤੁਸੀਂ ਕਰਨੀ ਹੈ, ਦੋ ਟਾਈਮ ਚੁਆਈ ਕਰ ਲਓ, ਠੀਕ ਹੈ ਜੀ।
ਮੇਰੇ ਟੈਂਕ ਦੀ ਨਾਲ ਬਣਾਉਣੀ ਆ ਇਹਦਾ ਟੈਂਕ ਮੇਨ ਮੌਜੂਦਾ ਜਿਹੜਾ ਡੰਗਰਾਂ ਦੀ ਸਾਂਭ ਧਾਮ ਕਰਦਾ ਇਹ ਟੈਂਕ ਅਸਲ।
ਤੇ ਇਹ ਵੀਰ ਸਾਂਭ ਸੰਭਾਲ ਕਰਦਾ, ਇਹ ਟੈਂਕ ਆ ਭਰਾ, ਠੀਕ ਆ ਠੀਕ ਆ, ਆਸਲਾਂ ਤੋਂ ਆ ਵੀਰ, ਠੀਕ ਆ
ਹਾਂ ਟੈਂਕ ਅਸਲ। ਹਾਂ ਸਾਡੇ ਪਿੰਡੋਂ ਹੀ ਹੁਣ ਬੈਠੇ ਮੀਰਕਿਆ, ਪਿੰਡ ਸਾਡਾ ਵੀ ਅਸਲ ਹੀ ਹੈ।
ਠੀਕ ਆ।
ਹਾਂ
ਤੇ ਪਸ਼ੂ ਖੋਲ੍ਹਣ ਦੀ ਜ਼ਿੰਮੇਵਾਰੀ, ਪਸ਼ੂਆਂ ਨੂੰ ਰਜਾਉਣ ਦੀ, ਕੇਅਰ ਦੀ, ਪੂਰੀ ਸਾਂਭ ਸੰਭਾਲ ਦੀ ਜਿਹੜੀ ਜ਼ਿੰਮੇਵਾਰੀ ਆ ਦੋਸਤੋ, ਉਹਦੇ ਮਗਰ ਜਿਹੜਾ ਚਿਹਰਾ ਹੁੰਦਾ ਉਹ ਵੀ ਭਾਈ ਬੂਟਾ ਸਿੰਘ ਆਂਦਾ ਵੀ ਉਹਨੂੰ ਸਾਹਮਣੇ ਕਰਨਾ, ਤੇ ਆਹ ਵੀਰ ਜਿਹੜਾ ਬਿਲਕੁਲ ਸਾਹਮਣੇ ਆ ਜਿਹੜਾ ਦੇਖ ਰੇਖ ਕਰਦਾ।
ਸਾਰੀ ਟੈਂਕ ਦੀ ਹੈ ਜੀ।
ਹੋਰ ਵੀਰੇ ਠੀਕ ਠਾਕ ਹੈ? ਘੈਂਟ, ਚਲੋ ਜਿਉਂਦਾ ਰਹੇ।
ਜੋ ਨਾ ਹੀ ਟੈਗ ਆ ਤੇ
ਬਿਲਕੁਲ ਬਿਲਕੁਲ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਜਾ ਹੁਣ ਪਾਣੀ ਲਿਆ, ਲੈ ਜਾ ਗਲਾਸੀਆਂ ਪਾਣੀ ਲਿਆ ਪੀ।